ਗਿਆ ਤੇ ਰੱਬ ਮਿਲ ਗਿਆ, ਬੇਬੇ ਨਾਲ ਲੜਦੇ 1 ਰੁਪਈਏ ਪਿੱਛੇ। ਤੇ ਹੁਣ ਤੁਹਾਨੂੰ ਦਿਖਾਉਣ ਜਿਹੜੀ ਮੈਂ ਮੇਨ ਖਾਤਰ ਵੀਡੀਓ ਬਣਾਉਣ ਲੱਗਿਆ, ਉਹ ਇਹ ਆ ਵੀਰੇ, ਜਿਹੜੀ ਇੱਕੀ ਦੁੱਕੀ ਹੁੰਦੀ ਸੀ, ਆਹ ਹੁੰਦੀ ਸੀ ਇੱਕੀ, ਇੱਕ ਪੈਸਾ ਲਾ ਲਓ, ਇਹਦੇ ਤੇ ਇੱਕ ਪੈਸਾ ਹੀ ਲਿਖਿਆ ਹੋਇਆ। ਹਾਂ, 1968 ਦੇ ਵਿੱਚ ਇਹ ਬਣੀ ਹੋਈ ਹੈ, ਇੱਕ ਪੈਸਾ ਲਿਖਿਆ ਹੋਇਆ ਇੱਥੇ ਜੀ। ਠੀਕ ਹੈ ਵੀਰੇ, ਇੱਕ ਪੈਸਾ ਇੱਕੀ। ਆ ਭਾਰਤ ਦੀ ਜਿਹੜੀ ਆਪਣੇ ਲੱਗਿਆ ਹੁੰਦਾ ਲੋਗੋ, ਉਹ ਆ ਗਿਆ ਜੀ। ਠੀਕ ਹੈ ਜੀ, ਇਹ ਆ ਗਈ ਇੱਕੀ। ਤੇ ਇਹ ਤੋਂ ਬਾਅਦ ਤੁਹਾਨੂੰ ਦਿਖਾਉਣਾ ਹੈ ਦੁੱਕੀ। ਆਹ ਦੇਖੋ ਦੁੱਕੀ, ਇਹ ਬਹੁਤ ਘੱਟ ਬੰਦਿਆਂ ਨੇ ਦੇਖੀ ਹੋਣੀ ਹੈ, ਜਿਹੜੇ ਆਪਣੇ ਨਵੇਂ ਬੰਦੇ ਨੇ ਉਹਨਾਂ ਦਾ ਵੇਖਣੀ ਕੀ ਹੈ ਵਿਚਾਰਿਆਂ ਨੇ, 2000 ਤੋਂ ਬਾਅਦ ਵਾਲਿਆਂ ਨੇ ਤਾਂ ਕੀ ਦੇਖਿਆ ਹੋਣਾ ਇਹ। ਤੇ ਸਾਡੇ ਲਈ ਬਹੁਤ ਵੱਡੀ ਚੀਜ਼ ਸੀ ਇਹ, ਇਹਦੇ ਨਾਲ ਖੇਡਦੇ ਬਹੁਤ, ਗਲੀ 'ਚ ਕੁੱਤੀ ਪੱਟ ਲੈਣੀ ਫਿਰ ਖੇਡਣਾ, ਬਹੁਤ ਬਹੁਤ ਖੇਡਦੇ ਹੁੰਦੇ ਇਹ ਚੀਜ਼। ਤੇ ਪੁਰਾਣੇ ਵਿਆਹਾਂ ਦੇ ਵਿੱਚ ਇਹਨੂੰ ਡੋਲੀ ਵਾਲੀ ਕਾਰ ਦੇ ਉੱਤੋਂ ਸੁੱਟਣ ਵਾਸਤੇ ਵੀ ਵਰਤਿਆ ਜਾਂਦਾ ਸੀ। ਇਹ ਉਹ ਪੈਸੇ ਨੇ ਜੀ ਦੁੱਕੀ ਤਿੱਕੀ। ਹੁਣ ਤੁਹਾਨੂੰ ਦਿਖਾਉਣਾ ਤਿੱਕੀ। ਆਹ ਤਿੱਕੀ ਹੈ ਜੀ, ਇਹ 1964 ਦੇ ਵਿੱਚ ਬਣੀ ਵੀ ਆ। 3 ਪੈਸੇ ਇਹਦੇ ਉੱਤੇ ਲਿਖਿਆ ਹੋਇਆ ਹਿੰਦੀ ਦੇ ਵਿੱਚ, 3 ਪੈਸੇ ਮੰਨ ਲਓ। ਤੇ ਆਹ ਇਹਦਾ ਬਣਿਆ ਹੋਇਆ ਭਾਰਤ ਦਾ ਆਪਣਾ ਤਿੱਕੀ। ਠੀਕ ਹੈ ਜੀ, ਤੇ I hope ਤੁਹਾਨੂੰ ਦੀਂਹਦਾ ਹੋਊ ਚੰਗੀ ਤਰ੍ਹਾਂ, ਜਾਂ ਤਾਂ ਮੈਂ ਘਟਾ ਲਵਾਂ। ਹੁਣ ਦੇਖੋ, ਹੁਣ ਤੁਹਾਨੂੰ ਦੀਂਹਦਾ ਹੋਊ ਸਾਫ਼। ਠੀਕ ਹੈ ਜੀ, ਇਹ ਤਿੱਕੀ ਹੈ ਜੀ, 1964 ਦੇ ਵਿੱਚ ਬਣੀ ਹੋਈ ਚੀਜ਼ ਹੈ। ਠੀਕ ਹੈ ਵੀਰੇ, ਚੌਂਕੀ ਮੇਰੇ ਖਿਆਲ ਨਾਲ ਨਹੀਂ ਆਉਂਦੀ ਸੀ, ਇਹ ਤੋਂ ਬਾਅਦ ਪੰਜੀ ਆਉਂਦੀ ਸੀ। ਠੀਕ ਹੈ ਜੀ, ਇੱਕ ਪੈਸਾ ਛੱਡ ਕੇ ਪੰਜੀ ਆਉਂਦੀ ਸੀ। ਮੈਂ ਇਹ ਚੋਂ ਪੰਜੀ ਨਵੀਂ ਵੀ ਦੇਖ ਲੈਂਦਾ। ਆਹ ਦੇਖੋ, ਆਹ ਪੰਜੀ ਹੈ ਜੀ। ਠੀਕ ਹੈ ਵੀਰੇ, ਪੰਜੀ ਹੈ ਜੀ, 1988 ਦੇ ਵਿੱਚ ਬਣੀ ਹੋਈ ਹੈ ਤੇ ਆਪਣਾ ਭਾਰਤ ਦਾ ਬਣਿਆ ਹੋਇਆ, 1988 ਦੇ ਵਿੱਚ ਇਹ ਚੀਜ਼ ਬਣੀ ਹੋਈ ਹੈ। ਠੀਕ ਹੈ ਵੀਰੇ, ਇਹ ਤੋਂ ਬਾਅਦ ਸਿੱਧੀ ਦਸੀ ਆਉਂਦੀ ਸੀ। ਦਸੀ ਦੇ ਵਿੱਚ ਕਈ ਕਈ ਤਰ੍ਹਾਂ ਦੀਆਂ ਦਸੀਆਂ ਬਣਾਈਆਂ ਸੀ ਇਹਨਾਂ ਨੇ, ਹੁਣ ਉਹ ਕੀ ਕਾਰਨ ਸੀ ਉਹ ਆਪਾਂ ਨੂੰ ਪਤਾ ਨਹੀਂ। ਇੱਕ ਤਾਂ ਇਹ ਦਸੀ ਸੀ ਜਿਹੜੀ 1988 ਦੇ ਵਿੱਚ ਬਣੀ ਸੀ, 1988 ਦੇ ਵਿੱਚ ਇਹ ਪੈਸਾ ਲਾਗੂ ਕੀਤਾ ਸੀ। ਤੇ ਠੀਕ ਹੈ ਜੀ, ਸਤਿਆਮੇਵ ਜਯਤੇ, ਇੰਡੀਆ ਦਾ ਲੋਗੋ ਲੱਗਿਆ ਹੋਇਆ, 10 ਪੈਸੇ 1988 ਚ ਬਣੀ ਹੋਈ ਹੈ। ਠੀਕ ਹੈ ਜੀ, ਇੱਕ ਦਸੀ ਆ ਗਈ ਜਿਵੇਂ ਆਹ ਦੇਖੋ, ਇਹ ਤੇ ਆਪਣੇ ਭਾਰਤ ਦਾ ਬਣਾਇਆ ਹੋਇਆ, ਜਿਵੇਂ ਇੱਕ ਲੇਡੀਜ਼ ਆ ਉਹ ਕਣਕ ਛੰਡ ਰਹੀ ਹੈ, ਨਾਲ ਇੱਕ ਬੰਦਾ ਆਪਣਾ ਕਣਕ ਦੀ ਆ ਜਿਹੜੀ ਭਰੀ ਹੁੰਦੀ ਆ ਉਹ ਚੱਕ ਰੱਖੀ ਹੈ। ਠੀਕ ਹੈ ਜੀ, ਇਹ ਚੀਜ਼ ਬਣਾ ਕੇ ਬਣਾਈ ਹੋਈ ਹੈ। ਤੇ ਇਹ ਤੇ ਲਿਖਿਆ ਹੋਇਆ ਕੁਛ, ਕੀ ਲਿਖਿਆ ਹੋਇਆ? ਕਿਰਤ ਖਾਦ ਦਿਵਸ। ਹਾਂ, ਇਹ ਆਪਣੇ ਪੰਜਾਬ ਵਾਸਤੇ ਬਣਾਇਆ ਹੋਇਆ ਕੋਈ, ਜਿਹੜੇ ਕਿਸਾਨਾਂ ਵਾਸਤੇ, ਵਰਲਡ ਫੂਡ ਡੇ, ਕਿਆ ਬਾਤ ਹੈ, ਵਰਲਡ ਫੂਡ ਡੇ ਹੈ ਜਿਹੜਾ, ਠੀਕ ਹੈ ਜੀ। ਉਸ ਸਮੇਂ ਸਿੱਕੇ ਲਾਗੂ ਹੋਏ ਹੋਣੇ ਆ 10 ਪੈਸੇ, ਠੀਕ ਹੈ ਜੀ। ਤੇ ਆ ਤੁਸੀਂ ਮਾਰ ਲਓ ਨਿਗਾਹ ਇਹ ਤੇ, ਵਰਲਡ ਫੂਡ ਡੇ, ਉਦੋਂ ਇਹ ਜਿਹੜੀ ਦਸੀ ਲਾਗੂ ਕੀਤੀ ਹੋਣੀ ਇਹਨਾਂ ਨੇ, ਠੀਕ ਹੈ ਜੀ। ਆਹ ਉਹ ਚੀਜ਼ ਆ ਗਈ। ਇਹ ਤੋਂ ਬਾਅਦ ਇੱਕ ਦਸੀ ਆ ਆਈ ਸੀ, ਇਹਦੇ ਉੱਤੇ ਬਹੁਤ ਸੋਹਣੀ ਗੱਲ ਲਿਖੀ ਹੋਈ, "बच्चों की मुस्कान भारत की शान", "बच्चों की मुस्कान भारत की शान, ਹੈਪੀ ਚਿਲਡਰਨ ਡੇ"। ਇਹ ਉਸ ਡੇ ਦੇ ਉੱਤੇ ਬਣਾਈ ਹੋਈ ਹੈ ਜੀ 1979 ਦੇ ਵਿੱਚ। ਹਾਂ, 1979 ਦੇ ਵਿੱਚ ਆ ਬੱਚਿਆਂ ਦੀ ਇੱਕ ਮੀਨਾਕਾਰੀ ਕਰਕੇ ਇਹ ਚੀਜ਼ ਦਿਖਾਈ ਹੋਈ ਆ। ਤੇ ਇੱਕ ਆਹ ਦਸੀ ਲਾਗੂ ਕੀਤੀ ਹੋਈ ਆ ਇਹਨਾਂ ਨੇ, ਇਹ ਬਣਾਈ ਹੋਈ ਆ। ਤੇ ਇੱਕ ਆਹ ਬਣੀ ਹੋਈ ਆ ਦਸੀ। ਦਸੀ ਕਾਫੀ ਤਰ੍ਹਾਂ ਦੀਆਂ ਬਣਾਈ ਹੋਈ ਆ। ਇਹ ਜਿਹੜੀ ਨਵਮ ਏਸ਼ੀਆਈ ਖੇਲ ਨੇ, ਏਸ਼ੀਆਈ ਖੇਲ ਨੇ ਜਿਹੜੇ ਨੌਵੇਂ, ਉਸ ਟਾਈਮ 1982 ਦੇ ਵਿੱਚ ਬਣੀ ਹੋਈ ਹੈ। ਉਦੋਂ ਆਹ ਪੈਸੇ ਇਹਨਾਂ ਨੇ ਉਹ ਖੁਸ਼ੀ ਦੇ ਵਿੱਚ ਚਲਾਏ ਹੋਣਗੇ, ਜਿਵੇਂ ਆਪਣਾ ਫੂਡ ਡੇ ਦੇ ਖੁਸ਼ੀ 'ਚ ਬਣਾਇਆ ਹੋਇਆ, ਇਸ ਤਰ੍ਹਾਂ ਸਿੱਕੇ ਬਣਾ ਕੇ ਇਹਨਾਂ ਨੇ ਲਾਗੂ ਕੀਤੇ ਹੋਏ ਨੇ ਜੀ। ਇਸ ਤੋਂ ਬਾਅਦ ਸਿੱਧਾ ਇਹਨਾਂ ਨੇ ਵੀਸਾ ਬਣਾਇਆ ਹੋਇਆ, ਜਿਹਨੂੰ ਵੀਸਾ ਕਹਿੰਦੇ ਹੁੰਦੇ ਸੀ, ਆਹ ਸੀ ਉਹ, ਠੀਕ ਹੈ ਜੀ। ਇਹ ਵੀਸਾ ਆ ਗਿਆ ਤੇ ਸੱਤੇਮੇਵ ਬੇ ਤਾਂ ਸਿੱਧਾ ਬਣਾਇਆ ਹੋਇਆ ਵੈਸੇ, ਇਹ 'ਚ ਕੋਈ ਨਿੱਕੀ ਚੀਜ਼ ਨਹੀਂ ਬਣਾਈ ਵੀ, ਸਿੱਧਾ 20 ਪੈਸੇ, ਠੀਕ ਹੈ ਜੀ। ਇਹ ਵੀ ਚੀਜ਼ਾਂ ਬਹੁਤ ਖੇਡਣ 'ਚ ਬੜੇ ਨਜ਼ਾਰੇ ਲੈਂਦੇ ਰਹੇ ਆ ਛੋਟੇ ਹੁੰਦੇ, ਬੜੀਆਂ ਸੋਹਣੀਆਂ ਲੱਗਦੀਆਂ ਸੀ, ਚੰਗੀਆਂ ਲੱਗਦੀਆਂ ਸੀ ਇਹ। ਤੇ ਆਹ 25 ਪੈਸੇ ਜਿਹੜੇ ਆਵੇਂ ਬਹੁਤ ਲੋਕਾਂ ਨੂੰ ਪਤਾ ਹੋਣਾ ਵੈਸੇ 25 ਦਾ, ਚੁਆਨੀ ਦਾ ਤਾਂ। ਤੇ ਆਹ ਉਹ 25 ਪੈਸੇ ਨੇ ਜਿਹੜੇ ਬੱਚਿਆਂ ਦੇ ਗਲਾਂ 'ਚ ਵੀ ਪਾਉਂਦੇ ਨੇ, ਇਹ 1986 ਦੇ ਵਿੱਚ ਬਣੀ ਹੋਈ ਹੈ। ਤੇ ਕਿਵੇਂ ਲੱਗੀ ਵੀਡੀਓ, ਸ਼ੇਅਰ ਜ਼ਰੂਰ ਕਰ ਦਿਓ ਜੀ। ਤੁਹਾਨੂੰ ਸਾਰੇ ਭਰਾਵਾਂ ਦਾ ਧੰਨਵਾਦ, ਸ਼ੇਅਰ ਜ਼ਰੂਰ ਕਰ ਦਿਓ ਜੀ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਇੱਕ ਕਲੈਕਸ਼ਨ ਤੁਹਾਨੂੰ ਹੋਰ ਦਿਖਾਉਂਦੇ ਆ ਵੀ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਭਾਰਤ ਦੀ ਵੰਡ ਤੋਂ ਬਾਅਦ ਜਿਵੇਂ ਪੈਸੇ ਚੱਲਦੇ ਹੁੰਦੇ ਸੀ, ਜਿਵੇਂ ਇੱਕ ਪੈਸਾ, ਇੱਕ ਪੈਸਾ, ਦੋ ਪੈਸੇ, ਇੱਕ ਜਿਵੇਂ ਆਪਾਂ ਕਹਿੰਦੇ ਇੱਕੀ ਦੁੱਕੀ ਤਿੱਕੀ, ਗੀਤਾਂ 'ਚ ਵੀ ਨਾਂ ਸੁਣਿਆ ਹੋਣਾ ਤੁਸੀਂ ਇੱਕੀ ਦੁੱਕੀ, ਹੈ ਨਾ, ਦੁੱਕੀ ਤਿੱਕੀ ਲਾ ਲਓ, ਠੀਕ ਹੈ। ਉਹ ਕੀ ਸੀ, ਉਹ ਪੈਸੇ ਕਿਹੋ ਜਿਹੇ ਸੀਗੇ? ਜਿਵੇਂ ਇਹ ਚੀਜ਼ਾਂ 91 92 ਵਾਲਿਆਂ ਨੂੰ ਤਾਂ ਪਤਾ ਹੈ, ਤੇ ਜਾਂ 91 92 ਵਾਲੇ ਪਹਿਲਾਂ ਵਿਆਹਾਂ 'ਚ ਜਾਂਦੇ, ਵਿਆਹਾਂ ਦੇ ਵਿੱਚੋਂ ਪੈਸੇ ਚੁਗਦੇ ਤੇ ਜਾਂ ਖੇਡਦੇ ਹੁੰਦੇ ਸੀ ਇਹਨਾਂ ਸਿੱਕਿਆਂ ਨਾਲ। ਉਹ ਸਮਾਂ ਹੀ ਲਹਿਦਾ ਸੀਗਾ। ਤੇ ਸਭ ਸਿਆਣੇ ਹੋ ਤੁਸੀਂ, ਜਿਹੜੇ ਪੁਰਾਣੇ ਬੰਦੇ ਉਹਨਾਂ ਨੂੰ ਪਤਾ ਹੋਊ। ਤੇ ਆਹ 1 ਰੁਪਈਆ ਸੀ ਜਿਹਦਾ ਮੁੱਲ ਬਹੁਤ ਤਕੜਾ ਹੁੰਦਾ ਸੀ।
ਆਹ 1 ਰੁਪਈਏ ਪਿੱਛੇ ਬਹੁਤ ਧੱਕੇ ਖਾਧੇ ਆ, ਛਿੱਤਰ ਵੀ ਬਹੁਤ ਖਾਧੇ ਆ ਆਹ ਰੁਪਈਏ ਪਿੱਛੇ। ਤੇ ਅੱਜ ਕੱਲ੍ਹ ਇਹ ਰੁਪਈਏ ਦਾ ਮੁੱਲ ਕੋਈ ਖਾਸ ਨਹੀਂ ਹੈਗਾ। ਇਹ ਰੁਪਈਆ ਵਿਚਾਰਾ ਰੁਪਈਆ ਬਣ ਕੇ ਬਹਿ ਗਿਆ। ਤੇ ਇਹ ਮੰਨ ਕੇ ਚੱਲੋ ਵੀ ਇਹਦੇ ਤੇ ਆਪਣੇ ਕਣਕ ਦੀਆਂ ਬੱਲੀਆਂ ਛਾਪੀਆਂ ਹੋਈਆਂ ਨੇ। 1985 ਦੇ ਵਿੱਚ ਇਹ ਬਣਿਆ ਹੋਇਆ। ਠੀਕ ਹੈ ਵੀਰੇ, ਜਿਹੜੀ ਆਪਣੇ ਪੰਜਾਬ ਦੀ ਮੇਨ ਖੇਤੀ, ਜਿਹਦੇ ਕਰਕੇ ਪੰਜਾਬ ਮਸ਼ਹੂਰ ਆ, ਤੇ ਉਹ ਮੀਨਾਕਾਰੀ ਕਰੀ ਹੋਈ ਆ। ਬਾਕੀ ਇੰਡੀਆ ਦਾ, ਭਾਰਤ ਦਾ ਬਣਿਆ ਹੋਇਆ 1 ਰੁਪਈਏ ਦਾ ਸਿੱਕਾ, ਜਿਹਦੇ ਪਿੱਛੇ ਬਹੁਤ ਭੱਜੇ ਆ। 1 ਰੁਪਈਏ ਪਿੱਛੇ ਬਹੁਤ, ਮਤਲਬ ਐਂ ਹੁੰਦਾ ਸੀ ਯਾਰ ਵੀ ਬਸ 1 ਰੁਪਈਆ ਮਿਲ ਗਿਆ ਤੇ ਰੱਬ ਮਿਲ ਗਿਆ। ਬੇਬੇ ਨਾਲ ਲੜਦੇ 1 ਰੁਪਈਏ ਪਿੱਛੇ। ਤੇ ਹੁਣ ਤੁਹਾਨੂੰ ਦਿਖਾਉਣ ਜਿਹੜੀ ਮੈਂ ਮੇਨ ਖਾਤਰ ਵੀਡੀਓ ਬਣਾਉਣ ਲੱਗਿਆ, ਉਹ ਇਹ ਆ ਵੀਰੇ, ਜਿਹੜੀ ਇੱਕੀ ਦੁੱਕੀ ਹੁੰਦੀ ਸੀ, ਆਹ ਹੁੰਦੀ ਸੀ ਇੱਕੀ, ਇੱਕ ਪੈਸਾ ਲਾ ਲਓ, ਇਹਦੇ ਤੇ ਇੱਕ ਪੈਸਾ ਹੀ ਲਿਖਿਆ ਹੋਇਆ। ਹਾਂ, 1968 ਦੇ ਵਿੱਚ ਇਹ ਬਣੀ ਹੋਈ ਹੈ, ਇੱਕ ਪੈਸਾ ਲਿਖਿਆ ਹੋਇਆ ਇੱਥੇ ਜੀ। ਠੀਕ ਹੈ ਵੀਰੇ, ਇੱਕ ਪੈਸਾ ਇੱਕੀ। ਆ ਭਾਰਤ ਦੀ ਜਿਹੜੀ ਆਪਣੇ ਲੱਗਿਆ ਹੁੰਦਾ ਲੋਗੋ, ਉਹ ਆ ਗਿਆ ਜੀ। ਠੀਕ ਹੈ ਜੀ, ਇਹ ਆ ਗਈ ਇੱਕੀ। ਤੇ ਇਹ ਤੋਂ ਬਾਅਦ ਤੁਹਾਨੂੰ ਦਿਖਾਉਣਾ ਹੈ ਦੁੱਕੀ। ਆਹ ਦੇਖੋ ਦੁੱਕੀ, ਇਹ ਬਹੁਤ ਘੱਟ ਬੰਦਿਆਂ ਨੇ ਦੇਖੀ ਹੋਣੀ ਹੈ, ਜਿਹੜੇ ਆਪਣੇ ਨਵੇਂ ਬੰਦੇ ਨੇ ਉਹਨਾਂ ਦਾ ਵੇਖਣਾ ਹੀ ਕੀ ਹੈ ਵਿਚਾਰਿਆਂ ਨੇ। 2000 ਤੋਂ ਬਾਅਦ ਵਾਲਿਆਂ ਨੇ ਤਾਂ ਕੀ ਦੇਖਿਆ ਹੋਣਾ ਇਹ। ਤੇ ਸਾਡੇ ਲਈ ਬਹੁਤ ਵੱਡੀ ਚੀਜ਼ ਸੀ ਇਹ। ਇਹਦੇ ਨਾਲ ਖੇਡਦੇ ਬਹੁਤ, ਗਲੀ 'ਚ ਕੁੱਤੀ ਪੱਟ ਲੈਣੀ, ਫਿਰ ਖੇਡਣਾ, ਬਹੁਤ ਬਹੁਤ ਖੇਡਦੇ ਹੁੰਦੇ ਇਹ ਚੀਜ਼। ਤੇ ਪੁਰਾਣੇ ਵਿਆਹਾਂ ਦੇ ਵਿੱਚ ਇਹਨੂੰ ਡੋਲੀ ਵਾਲੀ ਕਾਰ ਦੇ ਉੱਤੋਂ ਸੁੱਟਣ ਵਾਸਤੇ ਵੀ ਵਰਤਿਆ ਜਾਂਦਾ ਸੀ। ਇਹ ਉਹ ਪੈਸੇ ਨੇ ਜੀ, ਦੁੱਕੀ ਤਿੱਕੀ। ਹੁਣ ਤੁਹਾਨੂੰ ਦਿਖਾਉਣਾ ਤਿੱਕੀ। ਆਹ ਤਿੱਕੀ ਹੈ ਜੀ, ਇਹ 1964 ਦੇ ਵਿੱਚ ਬਣੀ ਵੀ ਆ। 3 ਪੈਸੇ ਇਹਦੇ ਉੱਤੇ ਲਿਖਿਆ ਹੋਇਆ ਹਿੰਦੀ ਦੇ ਵਿੱਚ, 3 ਪੈਸੇ ਮੰਨ ਲਓ। ਤੇ ਆਹ ਇਹਦਾ ਬਣਿਆ ਹੋਇਆ ਭਾਰਤ ਦਾ ਆਪਣਾ ਤਿੱਕੀ। ਠੀਕ ਹੈ ਜੀ, ਤੇ I hope ਤੁਹਾਨੂੰ ਦੀਂਹਦਾ ਹੋਊ ਚੰਗੀ ਤਰ੍ਹਾਂ, ਜਾਂ ਤਾਂ ਮੈਂ ਘਟਾ ਲਵਾਂ। ਹੁਣ ਦੇਖੋ, ਹੁਣ ਤੁਹਾਨੂੰ ਦੀਂਹਦਾ ਹੋਊ ਸਾਫ਼। ਠੀਕ ਹੈ ਜੀ, ਇਹ ਤਿੱਕੀ ਹੈ ਜੀ, 1964 ਦੇ ਵਿੱਚ ਬਣੀ ਹੋਈ ਚੀਜ਼ ਹੈ। ਠੀਕ ਹੈ ਵੀਰੇ, ਚੌਂਕੀ ਮੇਰੇ ਖਿਆਲ ਨਾਲ ਨਹੀਂ ਆਉਂਦੀ ਸੀ, ਇਹ ਤੋਂ ਬਾਅਦ ਪੰਜੀ ਆਉਂਦੀ ਸੀ। ਠੀਕ ਹੈ ਜੀ, ਇੱਕ ਪੈਸਾ ਛੱਡ ਕੇ ਪੰਜੀ ਆਉਂਦੀ ਸੀ। ਮੈਂ ਇਹ 'ਚੋਂ ਪੰਜੀ ਨਵੀਂ ਵੀ ਦੇਖ ਲੈਂਦਾ। ਆਹ ਦੇਖੋ, ਆਹ ਪੰਜੀ ਹੈ ਜੀ। ਠੀਕ ਹੈ ਵੀਰੇ, ਪੰਜੀ ਹੈ ਜੀ, 1988 ਦੇ ਵਿੱਚ ਬਣੀ ਹੋਈ ਹੈ। ਤੇ ਆਪਣਾ ਭਾਰਤ ਦਾ ਬਣਿਆ ਹੋਇਆ, 1988 ਦੇ ਵਿੱਚ ਇਹ ਚੀਜ਼ ਬਣੀ ਹੋਈ ਹੈ। ਠੀਕ ਹੈ ਵੀਰੇ, ਇਹ ਤੋਂ ਬਾਅਦ ਸਿੱਧੀ ਦਸੀ ਆਉਂਦੀ ਸੀ। ਦਸੀ ਦੇ ਵਿੱਚ ਕਈ ਕਈ ਤਰ੍ਹਾਂ ਦੀਆਂ ਦਸੀਆਂ ਬਣਾਈਆਂ ਸੀ ਇਹਨਾਂ ਨੇ। ਹੁਣ ਉਹ ਕੀ ਕਾਰਨ ਸੀ, ਉਹ ਆਪਾਂ ਨੂੰ ਪਤਾ ਨਹੀਂ। ਇੱਕ ਤਾਂ ਇਹ ਦਸੀ ਸੀ ਜਿਹੜੀ 1988 ਦੇ ਵਿੱਚ ਬਣੀ ਸੀ। 1988 ਦੇ ਵਿੱਚ ਇਹ ਪੈਸਾ ਲਾਗੂ ਕੀਤਾ ਸੀ। ਤੇ ਠੀਕ ਹੈ ਜੀ, ਸਤਿਆਮੇਵ ਜਯਤੇ, ਇੰਡੀਆ ਦਾ ਲੋਗੋ ਲੱਗਿਆ ਹੋਇਆ, 10 ਪੈਸੇ 1988 ਚ ਬਣੀ ਹੋਈ ਹੈ। ਠੀਕ ਹੈ ਜੀ। ਇੱਕ ਦਸੀ ਆ ਗਈ, ਜਿਵੇਂ ਦੇਖੋ, ਇਹ ਤੇ ਆਪਣੇ ਭਾਰਤ ਦਾ ਬਣਾਇਆ ਹੋਇਆ, ਜਿਵੇਂ ਇੱਕ ਲੇਡੀਜ਼ ਆ, ਉਹ ਕਣਕ ਛੰਡ ਰਹੀ ਹੈ, ਨਾਲ ਇੱਕ ਬੰਦਾ ਆਪਣਾ ਕਣਕ ਦੀ ਆ ਜਿਹੜੀ ਭਰੀ ਹੁੰਦੀ ਆ, ਉਹ ਚੱਕ ਰੱਖੀ ਹੈ। ਠੀਕ ਹੈ ਜੀ, ਇਹ ਚੀਜ਼ ਬਣਾ ਕੇ ਬਣਾਈ ਹੋਈ ਹੈ। ਤੇ ਇਹ ਤੇ ਲਿਖਿਆ ਹੋਇਆ ਕੁਛ, ਇਹ ਲਿਖਿਆ ਹੋਇਆ ਕਿਰਤ ਖਾਦ ਦਿਵਸ। ਹਾਂ, ਇਹ ਆਪਣੇ ਪੰਜਾਬ ਵਾਸਤੇ ਬਣਾਇਆ ਹੋਇਆ ਕੋਈ, ਜਿਹੜੇ ਕਿਸਾਨਾਂ ਵਾਸਤੇ, ਵਰਲਡ ਫੂਡ ਡੇ, ਕਿਆ ਬਾਤ ਹੈ, ਵਰਲਡ ਫੂਡ ਡੇ ਹੈ ਜਿਹੜਾ, ਠੀਕ ਹੈ ਜੀ, ਉਸ ਸਮੇਂ ਸਿੱਕੇ ਲਾਗੂ ਹੋਏ ਹੋਣੇ ਆ, 10 ਪੈਸੇ। ਠੀਕ ਹੈ ਜੀ। ਤੇ ਆ ਤੁਸੀਂ ਮਾਰ ਲਓ ਨਿਗਾਹ ਇਹ ਤੇ, ਵਰਲਡ ਫੂਡ ਡੇ, ਉਦੋਂ ਇਹ ਜਿਹੜੀ ਦਸੀ ਲਾਗੂ ਕੀਤੀ ਹੋਣੀ ਇਹਨਾਂ ਨੇ। ਠੀਕ ਹੈ ਜੀ, ਆਹ ਉਹ ਚੀਜ਼ ਆ ਗਈ। ਇਹ ਤੋਂ ਬਾਅਦ ਇੱਕ ਦਸੀ ਆ ਆਈ ਸੀ, ਇਹਦੇ ਉੱਤੇ ਬਹੁਤ ਸੋਹਣੀ ਗੱਲ ਲਿਖੀ ਹੋਈ, "बच्चों की मुस्कान भारत की शान", "बच्चों की मुस्कान भारत की शान, ਹੈਪੀ ਚਿਲਡਰਨ ਡੇ"। ਇਹ ਉਸ ਡੇ ਦੇ ਉੱਤੇ ਬਣਾਈ ਹੋਈ ਹੈ ਜੀ 1979 ਦੇ ਵਿੱਚ। ਹਾਂ, 1979 ਦੇ ਵਿੱਚ ਆ ਬੱਚਿਆਂ ਦੀ ਇੱਕ ਮੀਨਾਕਾਰੀ ਕਰਕੇ ਇਹ ਚੀਜ਼ ਦਿਖਾਈ ਹੋਈ ਆ। ਤੇ ਇੱਕ ਆਹ ਦਸੀ ਲਾਗੂ ਕੀਤੀ ਹੋਈ ਇਹਨਾਂ ਨੇ, ਇਹ ਬਣਾਈ ਹੋਈ ਆ। ਤੇ ਇੱਕ ਆਹ ਬਣੀ ਹੋਈ ਆ ਦਸੀ। ਦਸੀ ਕਾਫੀ ਤਰ੍ਹਾਂ ਦੀਆਂ ਬਣਾਈ ਹੋਈ ਆ। ਇਹ ਜਿਹੜੀ ਨਵਮ ਏਸ਼ੀਆਈ ਖੇਲ ਨੇ, ਏਸ਼ੀਆਈ ਖੇਲ ਨੇ ਜਿਹੜੇ ਨੌਵੇਂ, ਉਸ ਟਾਈਮ 1982 ਦੇ ਵਿੱਚ ਬਣੀ ਹੋਈ ਹੈ। ਉਦੋਂ ਆਹ ਪੈਸੇ ਇਹਨਾਂ ਨੇ ਉਹ ਖੁਸ਼ੀ ਦੇ ਵਿੱਚ ਚਲਾਏ ਹੋਣਗੇ, ਜਿਵੇਂ ਆਪਣਾ ਫੂਡ ਡੇ ਦੇ ਖੁਸ਼ੀ 'ਚ ਬਣਾਇਆ ਹੋਇਆ, ਇਸ ਤਰ੍ਹਾਂ ਸਿੱਕੇ ਬਣਾ ਕੇ ਇਹਨਾਂ ਨੇ ਲਾਗੂ ਕੀਤੇ ਹੋਏ ਨੇ ਜੀ।